ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਅਮਰਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸੀਐਮ ਮਾਨ ਮਾਲਵਾ ਨਹਿਰ ਬਣਾਉਣ ਵਾਲੀ ਥਾਂ ਦਾ ਮੁਆਇਜ਼ਾ ਕਰਨਗੇ, ਕਿਸਾਨਾਂ ਨੂੰ ਹੋ ਸਕਦਾ ਹੈ ਵੱਡਾ ਲਾਭ। ਤੇਈ ਅਗਸਤ ਨੂੰ ਯੂਕਰੇਨ ਦੇ ਦੌਰੇ ਤੇ ਜਾਣਗੇ ਪੀਐਮ modi. ਕੁੱਲੜ ਪੀਜ਼ਾ ਜੋੜੇ ਤੋਂ ਬਾਅਦ ਇੱਕ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਦੀ ਅਸ਼ਲੀਲ ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਯੂਨੀਵਰਸਿਟੀ ਅੰਦਰ ਵਾਪਰੇ ਹੰਗਾਮੇ 'ਚ ਲਾਇਬ੍ਰੇਰੀਅਨ ਦੀ ਹੋਈ ਮੌਤ, ਪਰਿਵਾਰ ਨੇ ਲਗਾਏ ਗੰਭੀਰ ਦੋਸ਼, ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਪੰਜਾਹ ਬੋਤਲਾਂ ਨਾਜਾਇਜ਼ ਸ਼ਰਾਬ ਨਾਲ ਕੀਤਾ ਕਾਬੂ। ਸਰਬਜੀਤ ਸਿੰਘ ਖਾਲਸਾ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਕਰਨਗੇ ਮੁਲਾਕਾਤ, ਰੱਖਣਗੇ ਅਹਿਮ ਅਪੀਲਾਂ। ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, ਤਿੰਨ ਮੁਲਾਜ਼ਮ ਕੀਤੇ ਸਸਪੈਂਡ। ਠੱਗਾਂ ਨੇ ਲਾਇਆ ਇਹੋ ਜਿਹਾ ਜੁਗਾੜ, ਮਿੰਟਾਂ 'ਚ ਹੋਏ ਖਾਤੇ ਖਾਲੀ, ਆਨਲਾਈਨ ਸਕੈਮ ਦਾ ਰੁਝਾਨ ਵਧਿਆ। ਬਾਹਰ ਜਾਣ ਦਾ ਝਾਂਸਾ ਦੇ ਕੇ ਸਤਾਈ ਲੱਖ ਦੀ ਠੱਗੀ ਮਾਰਨ ਵਾਲੇ ਏਜੰਟ ਤੇ ਹੋਇਆ ਕੇਸ। ਐਮਪੀ ਰਾਜਾ ਵੜਿੰਗ ਵੱਲੋਂ ਵਿਦੇਸ਼ ਮੰਤਰੀ ਨੂੰ ਸੌਂਪਿਆ ਗਿਆ ਮੰਗ ਪੱਤਰ, ਮੰਗੀਆਂ ਕੁਝ ਅਹਿਮ ਮੰਗਾਂ। ਖਰੜ ਦੇ ਵਿੱਚ ਹਲਕੇ ਹੋਏ ਕੁੱਤੇ ਦਾ ਆਤੰਕ, ਇੱਕ ਤੋਂ ਬਾਅਦ ਇੱਕ ਗਿਆਰਾਂ ਲੋਕਾਂ ਨੂੰ ਕੀਤਾ ਜ਼ਖਮੀ, ਚਾਰ ਮਾਸੂਮ ਬੱਚੇ ਵੀ ਆਏ ਚਪੇਟ ਦੇ ਵਿੱਚ। ਕਿਸਾਨਾਂ ਦੇ ਅੱਗੇ ਝੁਕੀ ਸਰਕਾਰ, ਸ਼ੰਭੂ ਬਾਰਡਰ ਤੇ ਮੋਰਚਾ ਦੇ ਰਹੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਕਰਨ ਵਾਸਤੇ ਲਗਾਇਆ ਟਰਾਂਸਫਾਰਮ। ਬਸਪਾ ਦੀ ਨਵੀਂ ਕਾਰਜਕਾਰਨੀ ਦਾ ਐਲਾਨ, ਜਸਵੀਰ ਗੜ੍ਹੀ ਹੀ ਬਣੇ ਰਹਿਣਗੇ ਪੰਜਾਬ ਪ੍ਰਧਾਨ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਚੇਤਾਵਨੀ। ਭਗਵੰਤ ਮਾਨ ਸਰਕਾਰ ਤੁਹਾਡੇ ਦਰਬਾਰੇ ਪ੍ਰੋਗਰਾਮ ਲੋਕਾਂ ਦੀਆਂ ਉਮੀਦਾਂ ਤੇ ਉਤਰਿਆ ਖਰਾ। ਲੋਕ ਸਭਾ 'ਚ ਬੋਲੇ ਮੀਤ ਹੇਅਰ, ਕੇਂਦਰ ਸਰਕਾਰ ਦਾ ਬਜਟ ਸਿਰਫ ਦੋ ਦਾ ਵਿਕਾਸ, ਬਾਕੀਆਂ ਦਾ ਸੱਤਿਆਨਾਸ਼। ਆਤੰਕਵਾਦੀ ਦੀ ਕਿਸੇ ਵੀ ਕੋਸ਼ਿਸ਼ ਦਾ ਮੂੰਹ ਤੋੜ ਜਵਾਬ ਦੇਵਾਂਗੇ, modi ਦਾ ਬਿਆਨ। ਪੈਰਿਸ ਓਲੰਪਿਕ ਦਾ ਰੰਗਾਰੰਗ ਆਗਾਜ਼, ਇੰਡੀਆ ਦੇ ਅਠੱਤਰ ਲੋਕਾਂ ਨੇ ਲਿਆ ਇਹਦੇ ਵਿੱਚ ਹਿੱਸਾ। ਨੀਤੀ ਆਯੋਗ ਦੀ ਮੀਟਿੰਗ 'ਚ ਪ੍ਰਧਾਨ ਮੰਤਰੀ modi ਕਰਨਗੇ ਪ੍ਰਧਾਨਗੀ। bhagwantmann ਨੇ ਦਿੱਤਾ ਤਿੱਖਾ ਬਿਆਨ, ਕਿਹਾ ਦੇਸ਼ ਨੂੰ ਨਵੇਂ ਇੰਜਣ ਵਾਲੀ ਸਰਕਾਰ ਦੀ ਲੋੜ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।